ਕਿਉਂਕਿ ਪੁਰਾਣੀਆਂ ਸਰਕਾਰਾਂ ਆਪ ਲੁੱਟਣ ਲੱਗ ਗਈਆਂ ਤੇ ਲੋਕਾਂ ਨੂੰ ਬੇਉਮੀਦੀ ਹੋ ਗਈ। ਕਈ ਵਾਰੀ ਪਿਆਰ ਮਿਲ ਜੇ ਨਾ, ਹੰਕਾਰ 'ਚ ਆ ਜਾਂਦਾ ਬੰਦਾ। ਮੇਰੇ 'ਚ ਘੱਟ ਬੋਲਦਾ ਆ, ਬਾਜਵੇ ਹੋਰਾਂ 'ਚ, ਖਹਿਰੇ ਹੋਰਾਂ 'ਚ, ਵੜਿੰਗ ਹੋਰਾਂ 'ਚ, ਤੜਿੰਗ ਹੋਰਾਂ 'ਚ, ਇਹਨਾਂ 'ਚ ਜ਼ਿਆਦਾ ਬੋਲਦਾ ਗੁੱਸਾ। ਉਹ ਅੱਛਾ, ਕਲਾਕਾਰ ਲਿਆਉਣਾ ਪੈਂਦਾ ਨਾਲ ਇੱਕ, ਉਹਨੂੰ ਕਹਿੰਦੇ ਨੇ ਤੂੰ ਇੱਥੇ ਹੀ ਰੱਖ ਢੋਲਕੀਆਂ ਵੱਜੇ, ਹਜੇ ਚੱਕੀਂ ਨਾ, ਨਹੀਂ ਤਾਂ ਲੋਕ ਉੱਠ ਖੜਨਗੇ, ਕਿਉਂਕਿ ਲੀਡਰਾਂ ਤਾਂ ਸੁਣਦੇ ਨਹੀਂ। ਮੈਂ ਵੀ ਜਾਂਦਾ ਰਿਹਾ ਪਹਿਲਾਂ ਪੈਸੇ ਲੈ ਕੇ ਇਹਨਾਂ ਦੀ ਰੈਲੀਆਂ ਤੇ, ਮੈਨੂੰ ਵੀ ਕਹਿੰਦੇ ਸੀ ਇੱਥੇ ਹੀ ਬੈਠਾ ਰਹਿ ਬਸ। ਅਸੀਂ ਆਪਣੀ ਧਰਤੀ ਛੱਡ ਕੇ ਕਿਉਂ ਜਾ ਰਹੇ ਹਾਂ? ਜਿਸ ਤਰ੍ਹਾਂ ਚੀਮਾ ਸਾਹਿਬ ਨੇ ਦੱਸਿਆ, ਕਿਉਂਕਿ ਪੁਰਾਣੀਆਂ ਸਰਕਾਰਾਂ ਆਪ ਲੁੱਟਣ ਲੱਗ ਗਈਆਂ ਤੇ ਲੋਕਾਂ ਨੂੰ ਬੇਉਮੀਦੀ ਹੋ ਗਈ। 9 ਸਾਲ ਵਿੱਤ ਮੰਤਰੀ ਇਹ ਕਹੀ ਗਿਆ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਤੇ ਫਿਰ ਮਾਪੇ ਕਹਿੰਦੇ ਵੀ ਇੱਥੇ ਤਾਂ ਖਜ਼ਾਨਾ ਖਾਲੀ ਹੈ, ਜਾ ਪੁੱਤ ਕਿਤੇ ਹੋਰ ਚੱਲ ਜਾ। ਫਿਰ ਇਰਾਕ 'ਚ ਵੀ ਗਏ ਆਪਣੇ ਬੰਦੇ। ਇਰਾਕ 'ਚ ਜਦੋਂ ਮੈਂ ਐਮਪੀ ਬਣਿਆ ਨਵਾਂ ਨਵਾਂ, ਜੂਨ ਜੁਲਾਈ 'ਚ ਉੱਥੇ ਰੌਲਾ ਪਿਆ, ਇਰਾਕ 'ਚੋਂ ਅਸੀਂ 3-4 ਹਜ਼ਾਰ ਮੁੰਡਿਆਂ ਨੂੰ ਇਰਾਕ 'ਚੋਂ ਕੱਢ ਕੇ ਲਿਆਏ। ਉੱਥੇ ਸਾਊਦੀ ਅਰਬ 'ਚ, ਗਲਫ ਕੰਟਰੀਆਂ 'ਚ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਰਹਿੰਦੇ ਆ ਸਾਡੇ ਬੱਚੇ। ਕਿਉਂ ਵੀ ਇੱਥੇ ਕਿਉਂ ਨਹੀਂ ਅਸੀਂ ਕੰਮ ਕਰਦੇ? ਆਓ ਇੱਥੇ ਕੰਮ ਕਰੋ। ਆਪਦੀ ਧਰਤੀ, ਆਪਦੇ ਲੋਕ ਨੇ, ਆਪਦਾ ਭਾਈਚਾਰਾ, ਆਪਦੀਆਂ ਰਿਸ਼ਤੇਦਾਰੀਆਂ ਇੱਥੇ ਨੇ। ਇੱਥੇ ਦੀਵਾਲੀਆਂ, ਦੁਸਹਿਰੇ, ਲੋਹੜੀਆਂ, ਵਿਸਾਖੀਆਂ ਸਾਡੀਆਂ ਇੱਥੇ ਨੇ, ਸੰਗਰਾਂਦਾਂ ਇੱਥੇ ਨੇ, ਜਗਰਾਤੇ ਇੱਥੇ ਨੇ, ਹਨੂਮਾਨ ਜਯੰਤੀਆਂ ਇੱਥੇ ਨੇ, ਈਦਾਂ ਸ਼ਬਰੀਦਾਂ ਇੱਥੇ ਨੇ, ਸਾਰੇ ਰਲ ਕੇ ਰਹਿੰਦੇ ਆਪਾਂ ਇੱਥੇ। ਸੋ ਇਸ ਕਰਕੇ ਸੱਚੀ ਮੁੱਚੀ ਸੱਚੇ ਦਿਲੋਂ ਪੰਜਾਬ ਨਾਲ ਖੜ੍ਹਾ। ਬਹੁਤ ਕੁਝ ਦਿੱਤਾ ਪੰਜਾਬ ਨੇ ਮੈਨੂੰ, ਪੰਜਾਬੀਆਂ ਨੇ ਬਹੁਤ ਕੁਝ ਦਿੱਤਾ ਮੈਨੂੰ। ਛੋਟੇ ਜਿਹੇ ਪਿੰਡ ਚੋਂ ਮੱਝਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚ ਤਾਰੀਆਂ ਲਾਉਣ ਵਾਲਾ ਮਹਿੰਦਰ ਮਾਸਟਰ ਦਾ ਮੁੰਡਾ ਤੁਸੀਂ ਚੱਕ ਕੇ ਮੁੱਖ ਮੰਤਰੀ ਬਣਾਤਾ। ਹੋਰ ਇਦੂੰ ਵੱਧ ਕੀ ਰੱਬ ਥੱਲੇ ਲਾਉਣਾ ਹੈ? ਹੋਰ ਇਦੂੰ ਵੱਧ ਕੀ ਚਾਹੁੰਦੇ ਆ ਜੀ? ਤੇ ਫਿਰ ਮੈਂ ਸੋਚਦਾ, ਮੈਨੂੰ ਤਾਂ ਇੰਨਾ ਕੁਝ ਦਿੱਤਾ ਲੋਕਾਂ ਨੇ, ਲੋਕਾਂ ਨੂੰ ਮੈਂ ਕੀ ਦਿੱਤਾ ਵਾਪਸ? ਫਿਰ ਉਹ ਵਾਪਸੀ ਦੇ ਕਰਜ਼ੇ ਲਾਹੁੰਦਾ ਫਿਰਦਾ। ਵੈਸੇ ਤੁਸੀਂ ਆਪਣੇ ਪਿਆਰ ਦਾ ਕਰਜ਼ਾ ਇੰਨਾ ਚੜ੍ਹਾਤਾ ਮੇਰੇ ਸਿਰ ਤੇ ਕਿ ਜੇ ਮੈਂ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹੀ ਜਾਵਾਂ ਨਾ ਕਿ ਤੁਹਾਡੇ ਪਿਆਰ ਦਾ ਧੰਨਵਾਦ, ਤਾਂ ਵੀ ਕਈ ਜਨਮ ਲੈਣੇ ਪੈਣਗੇ। ਇੱਕ ਜਨਮ 'ਚ ਹਰੇਕ ਸਾਹ ਤੋਂ ਬਾਅਦ ਵੀ ਨਹੀਂ ਉਤਰਨਾ ਜਿੰਨਾ ਕਰਜ਼ਾ ਤੁਸੀਂ ਚਾੜ੍ਹ ਰੱਖਿਆ। ਤੁਹਾਡਾ ਜਿਹੜਾ ਪਿਆਰ ਹੈ ਉਹ ਮੇਰੇ 'ਚ ਨਹੀਂ ਬੋਲਦਾ, ਕਿਉਂਕਿ ਕਈ ਵਾਰੀ ਪਿਆਰ ਮਿਲ ਜੇ ਨਾ, ਹੰਕਾਰ 'ਚ ਆ ਜਾਂਦਾ ਬੰਦਾ। ਮੇਰੇ 'ਚ ਘੱਟ ਬੋਲਦਾ ਆ, ਬਾਜਵੇ ਹੋਰਾਂ 'ਚ, ਖਹਿਰੇ ਹੋਰਾਂ 'ਚ, ਵੜਿੰਗ ਹੋਰਾਂ 'ਚ, ਤੜਿੰਗ ਹੋਰਾਂ 'ਚ, ਇਹਨਾਂ 'ਚ ਜ਼ਿਆਦਾ ਬੋਲਦਾ ਗੁੱਸਾ ਵੀ ਯਾਰ ਇਹਨੂੰ ਕਿਉਂ ਐ ਬਿਠਾਤਾ ਆਮ ਜਿਹੇ ਜਵਾਕ ਜਿਹੇ ਨੂੰ ਇੱਥੇ ਸਾਡੀਆਂ ਕੁਰਸੀਆਂ ਤੇ, ਤਾਂਹੀਓ ਗਾਲਾਂ ਕੱਢਦੇ ਆ। ਮੈਂ ਕੱਢੀ ਜਾਓ, ਜੋ ਮਰਜ਼ੀ ਕਰੀ ਜਾਓ। ਇਹਨਾਂ ਬਾਰੇ ਤਾਂ ਮੈਂ ਇਹੀ ਕਹਿਣਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅਸੀਂ ਤਾਂ ਲੋਕਾਂ ਦੇ ਨਾਲ ਆ, ਪਬਲਿਕ ਨਾਲ ਆ। ਜਿੰਨੇ ਚਿਰ ਤੁਸੀਂ ਸਾਡੇ ਨਾਲ ਹੋ, ਸਾਨੂੰ ਕੋਈ ਕਿਸੇ ਦੀ ਪਰਵਾਹ ਨਹੀਂ। ਪਬਲਿਕ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ? ਲੋਕਾਂ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ?
ਆ ਇੱਥੇ ਕੋਈ ਅਸੀਂ ਦਿਹਾੜੀ ਤੇ ਨਹੀਂ ਲੈ ਕੇ ਆਏ, ਤੁਸੀਂ ਆਪ ਆਏ ਹੋ। ਇਹਨਾਂ ਨੇ ਇੰਨਾ ਇਕੱਠ ਕਰਨਾ ਹੋਵੇ, 1.5-2 ਕਰੋੜ ਦੀਆਂ ਤਾਂ ਜਲੇਬੀਆਂ ਹੀ ਲੱਗ ਜਾਂਦੀਆਂ ਨੇ, ਬਾਕੀ ਸਮਾਨ ਹੋਰ ਲੱਗਦਾ ਹੈ, ਬੱਸਾਂ ਬੁੱਸਾਂ ਦੇਣੀਆਂ ਪੈਂਦੀਆਂ, ਲਾਲਚ ਦੇਣੇ ਪੈਂਦੇ ਆ। ਉਹ ਅੱਛਾ, ਕਲਾਕਾਰ ਲਿਆਉਣਾ ਪੈਂਦਾ ਨਾਲ ਇੱਕ, ਉਹਨੂੰ ਕਹਿੰਦੇ ਨੇ ਤੂੰ ਇੱਥੇ ਹੀ ਰੱਖ ਢੋਲਕੀਆਂ ਵੱਜੇ, ਹਜੇ ਚੱਕੀ ਨਾ, ਨਹੀਂ ਤਾਂ ਲੋਕ ਉੱਠ ਖੜਨਗੇ, ਕਿਉਂਕਿ ਲੀਡਰਾਂ ਨੂੰ ਤਾਂ ਸੁਣਦੇ ਨਹੀਂ। ਮੈਂ ਵੀ ਜਾਂਦਾ ਰਿਹਾ ਪਹਿਲਾਂ ਪੈਸੇ ਲੈ ਕੇ ਇਹਨਾਂ ਦੀ ਰੈਲੀਆਂ ਤੇ, ਮੈਨੂੰ ਵੀ ਕਹਿੰਦੇ ਸੀ ਇੱਥੇ ਹੀ ਬੈਠਾ ਰਹਿ ਬਸ, ਅਸੀਂ ਬੈਠੇ ਰਹਿੰਦੇ ਸੀ। ਮੈਂ ਵੀ ਭਾਸ਼ਣ ਸੁਣੀ ਗਿਆ ਇਹਨਾਂ ਦੇ, ਇਹਨੂੰ ਇਹ ਨਹੀਂ ਪਤਾ ਵੀ ਮੈਂ ਭਾਸ਼ਣ ਸੁਣੀ ਜਾਂਦਾ, ਕੱਲ੍ਹ ਨੂੰ ਤੁਹਾਡੇ ਖਿਲਾਫ ਹੀ ਕੰਮ ਆਉਣਗੇ। ਕਹਿੰਦੇ ਯਾਰ ਇਹ ਕਦੋਂ ਕੁ ਬਣ ਗਿਆ? ਮੈਂ ਕਿਹਾ ਤੁਸੀਂ ਬਣਾਇਆ ਮੈਨੂੰ ਉੱਥੇ ਬਿਠਾ ਬਿਠਾ ਕੇ ਘੰਟਾ ਆਪਦੇ ਕੋਲੇ। ਮੈਂ ਗਿਣੀ ਗਿਆ ਵੀ ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਲੈ ਵੀ ਆਹ ਵੀ ਗੱਪ ਹੈ। ਮੈਂ ਗਿਣੀ ਗਿਆ, ਮੈਂ ਨੋਟ ਕਰੀ ਗਿਆ ਤੇ ਟ੍ਰੇਨਿੰਗ ਹੋ ਗਈ ਆਪਣੀ, ਹੋਰ ਕੀ ਹੋ ਗਿਆ।